ਕਮਰ ਸਾਦੀ ਲੱਗੀ ਆ ਆਪਾਂ ਕਿੱਥੇ ਦਿੰਦੀ ਆ ਆਪਾਂ ਦਿੰਦੇ ਕਿੱਥੇ ਦੱਸੋ ਸਾਦੀ ਤਾਂ ਪਤਾ ਨਹੀਂ ਹੜਾ ਆ ਲੋਕਾਂ ਦੀ ਮਤ ਕਰਦਾ ਟਾਈਮ ਆ ਆਪਾਂ ਕਦੀ ਸੁੱਤੇ ਆ ਜਾਂ ਹੁਣੇ ਮੁੱਖ ਮੰਤਰੀ ਨੂੰ ਲੈ ਕੇ ਭੇਜਾ ਤਾੜਾ 2 ਮਿੰਟ ਦੀ ਲੱਗਦੇ ਤੁਹਾਨੂੰ ਨੌਕਰੀ ਤੋਂ ਉਹਨਾਂ ਨੇ ਡਿਸਕਸ ਕਰ ਦੇਣਾ ਆ ਕੱਲਾ ਤੁਹਾਨੂੰ ਆ ਜਿਹੜਾ ਸਕੀਨ ਆਦਾ ਇਹ ਕਲੀਨ ਕਰਨ ਲਈ ਕਿਹਾ ਸੀ ਇਹ ਕੀ ਡਿਊਟੀ ਲਈ ਤੁਹਾਡੇ ਕੋਲ ਨਹੀਂ ਹੋਈ ਸਰ ਕੰਮ ਕਰਨਾ ਹੈ ਹਾਂ ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਸਾਡੇ ਨਾਲ ਰਹਿਣਾ ਹਾਂ ਆ ਉਹ ਡੱਕੇ ਨਿਕਲ ਜਾਣ ਆ ਵੇਖੋ ਡੱਕੇ ਇਹ ਤਾਂ ਨਿਕਲੇ ਸਾਰੇ ਬਾਹਰ ਨਿਕਲ ਜਾਣਾ ਇਹ ਤੋਂ ਸਾਰੇ ਨਿਕਲ ਜਾਣਾ ਇਹਨਾਂ ਡੱਕਾ ਆ ਡੱਕੇ ਕਢਾ ਦਿਓ ਮਸ਼ੀਨ ਨਾਲ ਮਸ਼ੀਨ ਮਸ਼ੀਨ ਪਿੱਛੇ ਉਹ ਡੰਗਰ ਇੱਕ ਕਿੱਥੇ ਵੀ ਸੀ ਲੱਗੀ ਆ ਮਰੀ ਉੱਥੇ ਮਾਜੇ ਜੀ ਉਹ ਮਾਜੇ ਨੇ ਅਗਲੇ ਬਨੇ ਉਹਨੂੰ ਮਸ਼ੀਨ ਸੱਦੋ ਹੁਣੇ ਸੱਦੋ ਇੱਥੇ ਮਸ਼ੀਨ ਮੇਰੇ ਸਾਹਮਣੇ ਸੱਦੋ ਹੁਣੇ ਹਾਂ ਹੁਣੇ ਸੱਦੋ ਸੱਜੇ ਠੀਕ ਹੈ ਤੈਨੂੰ ਮਸ਼ੀਨ ਲੈਣਾ ਹਾਂਜੀ ਸਰ ਇੱਕ ਪਿੱਛੇ ਲੱਗੇ ਸਰ ਇੱਕ ਥੱਲੇ ਭੇਜ ਦਿਓ ਜਲਦੀ ਭਾਓ ਇਹਨੂੰ ਖਾਲੀ ਕਰੀਏ ਇੱਥੋਂ ਦੇਖੋ ਆਪਾਂ ਨੂੰ ਗਊਸ਼ਾਲਾ ਦੇ ਵਿੱਚ ਪਾਣੀ ਵੜ ਗਿਆ ਯਾਰ 2.25 ਚੰਗੇ ਬੰਦੇ ਹੋ ਤੁਸੀਂ ਹਾਂ ਰੋ ਜੀ ਅੱਜ ਤੋਂ ਬਾਅਦ ਡਿਊਟੀ ਤੋਂ ਕਟਾਈ ਕੀਤੀ ਮੁੱਖ ਮੰਤਰੀ ਨੂੰ ਲੈ ਕੇ ਭੇਜੂਗਾ ਸਮਝ ਗਿਤੀ ਕਰ ਇਹ ਮੇਰੀ ਨੋਟ ਕਰ ਲਓ ਕੰਕ ਡਿਊਟੀ ਹੈ ਡਿਊਟੀ ਡਿਊਟੀ ਕਰਦੀ ਆਪਾਂ ਆ ਲੋਕ ਦੇਖੋ ਕਿੰਨੇ ਬਚਾਦੇ ਓਕੇ ਹੁੰਦੇ ਆਪਾਂ ਘਰੀ ਬੈਠੇ ਜਾਂ